Natasha ਨੂੰ ਉਸਦੇ ਰਿਊਮਰ ਬॉयਫ੍ਰੈਂਡ ਨੇ ਪਵਾਈ ਸਾੜੀ ਤੇ ਉੱਥੇ ਹੀ Hardik Pandya ਦੇ ਫੈਨਸ ਨੇ ਇਸ actress ਨੂੰ ਕਰ ਦਿੱਤਾ ਟ੍ਰੋਲ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਅੱਜ ਅਸੀਂ ਗੱਲ ਕਰਾਂਗੇ Bollywood industry ਦੀ actress ਮਾਡਲ Natasha ਦੇ ਬਾਰੇ, ਜੋ ਕਿ ਇੰਡੀਅਨ ਕ੍ਰਿਕਟ ਟੀਮ ਦੇ ਖਿਡਾਰੀ Hardik Pandya ਦੀ Ex Wife ਹੈ। ਦਰਅਸਲ ਇਹ actress ਮਾਡਲ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ ਜਦੋਂ ਤੋਂ ਹੀ ਇਹਨਾਂ ਦਾ ਹਾਰਦਿਕ ਦੇ ਨਾਲ ਡਾਈਵੋਰਸ ਹੋਇਆ। ਦੱਸਦੀ ਕਿ Natasha ਸਰਬੀਆ ਤੋਂ ਵਾਪਿਸ ਆਈ ਹੈ ਤੇ ਇਸ ਤੋਂ ਬਾਅਦ ਹੀ ਲਗਾਤਾਰ ਮਾਡਲ ਜੋ ਆ ਕਾਫੀ ਸੁਰਖੀਆਂ ਦੇ ਵਿੱਚ ਚੱਲ ਰਹੀ ਹੈ। ਇਸੇ ਵਿਚਾਲੇ ਉਹ ਦੀਵਾਲੀ ਦੀ ਪਾਰਟੀ ਦੇ ਵਿੱਚ ਵੀ ਪਹੁੰਚੀ ਸੀ ਤੇ ਆਪਣੇ ਕੰਮ ਦੇ ਉੱਤੇ ਵੀ ਇਹ actress ਜੋ ਆ ਕਾਫੀ ਜ਼ਿਆਦਾ ਧਿਆਨ ਦੇ ਰਹੀ ਹੈ। ਤੇ ਦੱਸਦੇ ਕਿ ਹਾਲ ਹੀ ਦੇ ਵਿੱਚ actress ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ Hardik Pandya ਦੇ ਜੋ ਫੈਨਸ ਹੈ ਉਹਨਾਂ ਦੇ ਵੱਲੋਂ actress ਮਾਡਲ ਨੂੰ ਖੂਬ ਟ੍ਰੋਲ ਕੀਤਾ ਜਾ ਰਿਹਾ। ਦੱਸ ਦਈਏ ਕਿ actress ਹਾਲ ਹੀ ਦੇ ਵਿੱਚ ਆਪਣੇ ਰਿਊਮਰ ਬॉयਫ੍ਰੈਂਡ ਜਾਂ ਫਿਰ ਬੈਸਟ ਫਰੈਂਡ ਕਹਿ ਸਕਦੇ ਆ ਉਸ ਦੇ ਨਾਲ ਨਜ਼ਰ ਆਈ ਸੀ ਇੱਕ ਵੀਡੀਓ ਦੇ ਵਿੱਚ, ਜਿਸ ਦੇ ਵਿੱਚ actress ਨੂੰ ਉਹਨਾਂ ਦੇ ਫਰੈਂਡ ਐਲੈਕਸ ਜੋ ਆ ਸਾੜੀ ਪਵਾਉਂਦੇ ਹੋਏ ਨਜ਼ਰ ਆਏ ਸੀਗੇ। ਐਲੈਕਸ ਦੀ ਗੱਲ ਕਰੀਏ ਤਾਂ ਇੱਕ ਫਿਟਨੈਸ ਟ੍ਰੇਨਰ ਹੈ ਜੋ ਕਿ actress ਦੇ ਨਾਲ ਅਕਸਰ ਨਜ਼ਰ ਆਉਂਦੇ ਆ ਤੇ ਇਸ ਵਾਰ ਵੀਡੀਓ ਦੇ ਵਿੱਚ ਉਹ Natasha ਨੂੰ ਸਾੜੀ ਪਵਾਉਂਦੇ ਹੋਏ ਨਜ਼ਰ ਆ ਰਹੇ ਸੀ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋਇਆ, ਜਿਸ ਵਿੱਚ ਐਲੈਕਸ ਉਸ ਨੂੰ ਸਾੜੀ ਪਵਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ Hardik Pandya ਦੇ ਪ੍ਰਸ਼ੰਸਕ Natasha ਨੂੰ ਕਾਫੀ ਟ੍ਰੋਲ ਕਰ ਰਹੇ ਨੇ। Hardik Pandya ਦੇ ਫੈਨਸ ਨੇ ਟ੍ਰੋਲ ਕੀਤਾ ਹੈ ਤੇ ਉਸ ਦੇ ਨਾਲ ਹੀ ਦੱਸ ਦਈਏ ਕਿ ਐਲੈਕਸ ਨੂੰ ਵੀ ਕਾਫੀ ਜ਼ਿਆਦਾ ਟ੍ਰੋਲ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਵੀਡੀਓ ਜੋ ਆ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਐਲੈਕਸ ਜੋ ਆ Natasha ਦੇ ਜੋ ਸਾੜੀ ਹੈ ਉਸ ਨੂੰ ਸੂਈ ਧਾਗੇ ਦੇ ਨਾਲ ਸਿਲਦੇ ਹੋਏ ਨਜ਼ਰ ਆ ਰਹੇ ਆ। ਫਿਰ ਉਸ ਤੋਂ ਬਾਅਦ actress ਨੂੰ ਸਾੜੀ ਪਾਉਂਦੇ ਆ। ਇਸ ਵੀਡੀਓ ਨੂੰ Natasha ਦੇ ਵੱਲੋਂ ਖੁਦ ਰਿਕਾਰਡ ਕੀਤਾ ਗਿਆ। ਇਸ ਨੂੰ ਦੇਖ ਕੇ ਕਈ ਲੋਕ ਗੁੱਸੇ ਦੇ ਵਿੱਚ ਵੀ ਆ ਗਏ। ਵੀਡੀਓ ਸ਼ੇਅਰ ਕਰਦੇ ਹੋਏ ਐਲੈਕਸ ਨੇ ਲਿਖਿਆ, ਮੈਨੂੰ ਡ੍ਰੌਪਰ ਅਤੇ ਟੇਲਰ ਬਣਨਾ ਚਾਹੀਦਾ। ਇਸ ਤੋਂ ਬਾਅਦ Natasha ਨੇ ਇਸ ਵੀਡੀਓ ਨੂੰ ਆਪਣੇ ਇੰਸਟਾਗ੍ਰਾਮ ਸਟੋਰੀ ਉੱਤੇ ਸ਼ੇਅਰ ਕੀਤਾ ਅਤੇ ਲਿਖਿਆ, ਮੇਰਾ ਸਭ ਤੋਂ ਵਧੀਆ ਦੋਸਤ ਤੁਹਾਡੇ ਤੋਂ ਬਿਹਤਰ ਹੈ। ਤਾਂ ਦੱਸ ਦਈਏ ਕਿ Hardik Pandya ਦੇ ਪ੍ਰਸ਼ੰਸਕਾਂ ਨੂੰ ਇਹ ਵੀਡੀਓ ਬਿਲਕੁਲ ਵੀ ਪਸੰਦ ਨਹੀਂ ਆਈ ਹੈ। ਉਹ ਉਹਨਾਂ ਦੇ ਰਿਸ਼ਤੇ ਉੱਤੇ ਸਵਾਲ ਉਠਾ ਰਹੇ ਨੇ। ਕੁਝ ਪੁੱਛ ਰਹੇ ਹਨ ਕਿ ਇਹ ਉਸ ਦਾ ਸਟੈਪ ਬ੍ਰਦਰ ਹੈ। ਇੱਕ ਯੂਜ਼ਰ ਨੇ ਲਿਖਿਆ ਕਿ ਤੁਸੀਂ ਕਪਲ ਹੋ, ਮੈਂ ਕਨਫਿਊਜ਼ ਹਾਂ, ਜਦਕਿ ਦੂਸਰੇ ਨੇ ਲਿਖਿਆ ਬਾਹਰ ਬੈਠੇ ਸਾਰੇ ਦਰਜਿਆਂ ਲਈ ਦੋ ਮਿੰਟ ਦਾ ਮੌਨ। Natasha ਨੇ ਇਸ ਮਾਮਲੇ ਦੇ ਉੱਤੇ ਹਾਲੇ ਤੱਕ ਕੋਈ ਰਿਐਕਸ਼ਨ ਨਹੀਂ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ Hardik Pandya Natasha ਦਾ ਵਿਆਹ ਵੀਹ ਸੌ ਵੀਹ ਦੇ ਵਿੱਚ ਹੋਇਆ ਸੀ। ਚਾਰ ਸਾਲ ਬਾਅਦ ਹੀ ਦੋਵਾਂ ਨੇ ਵੱਖ ਹੋਣ ਦਾ ਫੈਸਲਾ ਲਿਆ ਸੀ। Natasha ਅਤੇ Hardik Pandya ਦਾ ਇੱਕ ਬੇਟਾ ਹੈ ਜਿਸ ਦਾ ਨਾਮ ਅਗਸਤਿਆ ਹੈ। ਤੇ ਦੱਸ ਦਈਏ ਕਿ ਜਿਸ ਦੀ ਕਸਟਡੀ ਜੋ ਆ ਫਿਲਹਾਲ Natasha ਦੇ ਕੋਲ ਆ। ਅਗਸਤਿਆ ਆਪਣੇ ਪਿਤਾ ਨੂੰ ਅਕਸਰ ਮਿਲਦੇ ਆ ਤੇ Hardik Pandya ਦੇ ਵੱਲੋਂ ਵੀ ਆਪਣੇ ਬੇਟੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਜੋ ਆ ਸ਼ੇਅਰ ਕੀਤੀਆਂ ਜਾਂਦੀਆਂ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਮਾਡਲ ਜੋ ਆ ਆਪਣੀ ਇਸੇ ਵੀਡੀਓ ਨੂੰ ਲੈ ਕੇ ਕਾਫੀ ਟ੍ਰੋਲ ਹੋ ਰਹੀ ਹੈ, ਜਿਸ ਦੇ ਵਿੱਚ ਫਿਟਨੈਸ ਟ੍ਰੇਨਰ ਐਲੈਕਸ ਉਹਨੂੰ ਸਾੜੀ ਪਾਉਂਦੇ ਹੋਏ ਨਜ਼ਰ ਆ ਰਹੇ ਹੈ। ਤੇ ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਰਿਐਕਸ਼ਨ ਹੈ, ਤੁਹਾਡੇ ਮਨ 'ਚ ਕੀ ਵਿਚਾਰ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera।